ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਦੋ, ਦੋਨੇ ਹੀ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ।
ਮੋਬਾਈਲ
ਮੋਬਾਈਲ ਨੰਬਰ 8198855080 ਆ ਬਾਈ।
ਠੀਕ ਆ ਵੀਰੇ, ਦੋ ਨਗ ਆ ਜੀ?
ਦੋ ਆ ਬਾਈ, ਹਾਂਜੀ।
ਕਿੱਧਰੋਂ ਸ਼ੁਰੂ ਕਰਕੇ ਜੀ?
ਇਹ ਤੋਂ ਲੱਗੇ ਨੇ ਬਾਈ।
ਸੂਆ ਕਿੰਨਵਾਂ ਜੀ ਇਹਦਾ?
ਬਾਈ ਰੀਜਨਲ ਦੂਜੇ ਸੂਏ ਆ।
ਠੀਕ ਆ।
ਕੱਲ ਹੀ ਵੈੜ ਲਈ ਆ, ਕੋਟਲੇ ਰਾਜੇਕਿਆਂ ਤੋਂ ਵੈੜ ਲਈ ਆ।
ਠੀਕ ਆ।
ਬੰਦੇ ਦਾ ਨੰਬਰ, ਐਡਰੈਸ ਸਭ ਕੁਝ ਦੇ ਦਾਂਗੇ ਆਪਾਂ। ਆਪਣੇ ਘਰੇ ਆ ਕੇ ਸੂਈ ਆ, ਵੱਛੀ ਦਿੱਤੀ ਆ। ਜੇਰ ਦੀ, ਥਣਾਂ ਦੀ, ਸਾਰੇ ਕਾਹੇ ਦੀ ਆਪਣੀ ਫੁੱਲ ਗਾਰੰਟੀ, ਠੰਡੀ ਸੀਲ ਦੀ ਵੀ।
101% ਗਾਰੰਟੀ।
ਮੈਂ ਕਿਹਾ ਚਵਾਈ ਬਈ ਇੰਨੀ ਗੰਨੇ ਵਰਗੀ ਧਾਰ ਆ ਯਾਰ।
ਠੀਕ ਆ।
ਹਾਂ, ਭਲਾ ਜਿਹਨੂੰ ਨਹੀਂ ਵੀ ਚੋਣੀ ਆਉਂਦੀ ਉਹ ਵੀ ਸਿੱਖ ਲੂ ਬੰਦਾ।
ਕਿੰਨਾ ਬੋਲਾ ਤਿਆਰ ਆ ਜੀ?
ਬੋਲਾ ਬਈ ਮੰਨ ਕੇ ਚੱਲ ਵੀ ਹੁਣ ਆਪਣੀ ਆਦਤ ਘੱਟ ਕਹਿਣ ਦੀ, ਮੈਂ 2 ਕਿਲੋ ਕਹਿ ਦਾਂ, ਕਿਲੋ ਘੱਟ ਕਹਿ ਦਾਂ, 8 ਕਿਲੋ ਜਿਹੜਾ ਮਰਜ਼ੀ ਬੋਲਾ ਮੰਨ ਕੇ ਆ ਜੇ, ਕੱਲ ਦੀ ਸੂਈ ਹੇਠਾਂ।
ਖਾਲੀ ਤਾਂ ਹੋਈ ਨਹੀਂ ਹਜੇ?
ਖਾਲੀ ਨਹੀਂ ਕੀਤੀ, ਨਾ ਹੀ ਅੱਜ ਹੋਣੀ ਆ ਨਾ ਹੀ ਕੱਲ ਨੂੰ ਹੋਣੀ, ਤੈਨੂੰ ਵੀ ਪਤਾ।
ਹੂੰ, ਇਹ ਤਾਂ ਗੱਲ ਹੈਗੀ।
ਜਿਹਤੋਂ ਲਈ ਆ ਉਹ ਬੰਦਾ ਆਪਾਂ ਨੂੰ ਇਹ ਕਹਿੰਦਾ ਸੀ, ਕਹਿੰਦਾ ਵੀ 18 ਕਿਲੋ ਦੀ ਜਿਹਨੂੰ ਮਰਜ਼ੀ ਗਾਰੰਟੀ ਦੇ ਦੀ। ਪਰ ਆਪਾਂ ਅੱਜ ਤਾਈਂ ਬਈ ਬਰਾੜਾ ਗਾਰੰਟੀ ਦਿੱਤੀ ਨਹੀਂ। ਨਾ ਦੁੱਧ ਦੀ ਦੇਣੀ ਆ ਗਾਰੰਟੀ ਬਈ, ਥਣਾਂ ਦੀ, ਜੇਰ ਦੀ, ਠੰਡੀ ਸੀਲ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਚਲੋ ਜਿਹੜਾ ਮਰਜ਼ੀ ਮੰਨ ਲਿਓ।
ਸੂਆ ਮੰਨਣ ਨੂੰ ਕਹਾ ਜਿਹੜਾ ਮਰਜ਼ੀ ਮੰਨ ਲੇ, ਪਰ ਹੈ ਰੀਜਨਲ ਦੂਜਾ ਬਰਾੜਾ।
ਠੀਕ ਆ ਜੀ।
ਹਾਂ, ਮੰਨਣ ਨੂੰ ਜਿਹੜਾ ਮਰਜ਼ੀ ਮੰਨ ਲਿਆ ਅਗਲਾ।
ਬੱਚਾ ਮਗਰ ਵੱਛੀ ਆ ਜੀ, ਜੇਰ ਜੱਪੇ ਦੀ ਫੁੱਲ ਕੰਪਲੀਟ ਆ। ਬਾਈ ਦੱਸਦਾ ਕਿ ਨੈਟ ਹੌਲੀ ਤੋਰਿਓ ਜੀ, ਜਿਹੜਾ
ਡਰਦੀ ਆ ਥੋੜਾ, ਬੱਚੇ ਦਾ ਕਰਦੀ ਆ।
ਉਹ 8 ਕਿਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਇਹਦੀ ਚਵਾਈ ਕਰ ਥੋੜਾ ਜਿਹਾ।
ਥੋੜਾ ਬੱਚੇ ਦਾ ਵੱਧ ਕਰਦੀ ਆ। ਹਾਂ।
ਕੋਈ ਗੱਲ ਨਹੀਂ, ਬੱਚੇ ਕੋਲ ਲੈ ਚੱਲੀ। ਕੇਰਾਂ ਆਏ ਨਾ ਸੂਇਆ ਸਵਾਇਆ ਨਗ ਬੱਚੇ ਦਾ ਫਿਰ ਕਰਦਾ ਹੀ ਹੁੰਦਾ।
ਹਾਂ ਹਾਂ ਬਾਈ।
ਲੱਤ ਛੱਡ ਫੁੱਲ ਗਾਰੰਟੀ ਹੈ।
ਮੈਂ ਕਿਹਾ ਬਾਈ ਯਾਰ ਭਲਾ ਨਿਆਣਾ ਵੀ ਨਾ ਪਾਵੇ ਅਗਲਾ, ਹੋਰ ਦੱਸ ਬੱਚਾ ਛੱਡ ਕੇ ਆਪਾਂ ਧਾਰਾਂ ਮਾਰ ਦਿੰਨੇ ਆ।
ਠੀਕ ਆ, ਧਾਰਾਂ ਮਰਾ ਦੀ, ਕਿਉਂਕਿ ਵਹਿਮ ਦੂਰ ਹੋ ਜਾਂਦਾ।
ਹਾਂ ਹਾਂ।
ਕੋਈ ਸੱਜਣ ਦੂਰੋਂ ਨੇੜੋਂ ਚੱਲ ਕੇ ਆਉਂਦਾ ਤਾਂ ਸੌਖਾ ਰਹਿੰਦਾ ਉਹਦੇ।
ਸਹੀ ਗੱਲ ਆ ਬਾਈ।
ਬਾਕੀ ਬਈ ਹਨਾ ਦੁੱਧ ਵੀ ਇਹਦਾ ਮੱਝਾਂ ਵਰਗਾ।
ਜਮਾਂ ਬਾਈ ਮੱਝਾਂ ਵਰਗਾ ਚਿੱਟਾ ਦੁੱਧ ਆ, ਬੋਲਾ ਵੀ ਐ ਆ ਚਿੱਟਾ। ਚੱਲ ਕਰ ਮਣ ਕੇ ਉਧਰ ਨੂੰ।
ਠੀਕ ਆ, ਥਣਾਂ ਥੁਣਾ ਦੀ ਬਈ ਓਕੇ ਆ?
ਜਮਾਂ ਓਕੇ ਆ ਬਾਈ, ਜਮਾਂ।
ਠੀਕ ਆ, ਬੇਫਿਕਰ ਹੋ ਜੇ ਕੋਈ ਵੀਰ।
ਆ ਲੈ, ਬਿਨਾਂ ਨਿਆਣੇ ਤੋਂ ਬਹਿ ਗਏ ਆ ਲੈ।
ਠੀਕ ਆ।
ਆ ਧਾਰਾਂ ਵੀ ਚੈੱਕ ਕਰਾ ਦੀ ਲੈ।
ਲਓ ਜੀ, ਚਵਾਈ ਵੀ ਚੈੱਕ ਕਰ ਲਓ।
ਲੈ।
ਠੀਕ ਆ।
ਗੰਨੇ ਵਰਗੀ ਚਵਾਈ ਆ ਜਮਾਂ ਬਾਈ।
ਠੀਕ ਆ ਜੀ।
ਲੈ।
ਲਓ, ਨਿਆਣਾ ਵੀ ਨਹੀਂ ਪਾਇਆ ਬਾਈ ਨੇ ਤਾਂ।
ਨਾ। ਉਹ ਕੈਮਰੇ ਤੋਂ ਡਰੀ ਜਾਂਦੀ ਆ ਵੈੜ।
ਓਪਰਾ ਜਿਹਾ ਕਰੀ ਜਾਂਦੀ ਆ।
ਹਾਂ ਹਾਂ।
ਇਹਨੂੰ ਆਏ ਆ ਬਈ ਡਾਕਟਰ ਡੂਕਟਰ ਨਾ ਹੋਵੇ।
ਨਹੀਂ ਬਾਈ, ਪਤਾ ਕੀ, ਉਹਨਾਂ ਨੇ ਕੱਢੀ ਨਹੀਂ ਸੀ ਘਰੋਂ।
ਅੱਛਾ।
ਜਮਾਂ ਹੀ।
ਠੀਕ ਆ।
ਘਰੇਲੂ ਯਾਨੀ ਕਿ ਪਸ਼ੂ ਆ ਬੰਦੇ ਕੋਲੇ।
ਠੀਕ ਆ।
ਉਹ ਕਹਿੰਦਾ ਮੈਂ ਤਾਂ ਇੱਕ ਅੱਧੀ ਵੇਚ ਦਿੰਦਾ ਉਹਨਾਂ ਜੋ ਮਗਰ ਤਿਆਰ ਹੋ ਜੇ ਵੈੜ।
ਠੀਕ ਆ।
ਹਾਂ।
ਜਾਇਜ਼ ਡਿਮਾਂਡ ਕਰਨੀ ਜਿਹੜੇ ਲੈਣੇ।
ਬਾਈ ਯਾਰ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲਗੇ।
55 ਰੱਖ ਲੇ ਕੋਈ, 57 ਰੱਖ ਲੇ। 53,000 ਦੀ ਵਹਿੜ ਦੇ ਦਾਂਗੇ।
ਹੋ ਜੂ ਮਾੜਾ ਮੋਟਾ?
ਹਾਂ, ਕਰ ਦਾਂਗੇ ਬਾਈ, ਕੋਈ ਗੱਲ ਨਹੀਂ ਮੌਕੇ ਤੇ।
53,000 ਦੀ ਬਾਈ ਕਹਿੰਦਾ ਵਹਿੜ ਦੇ ਦਾਂਗੇ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਜਿਹੜਾ 2 ਨੰਬਰ ਨਗ ਆ ਗਿਆ ਬਾਈ, ਇਹਦਾ ਸੂਆ ਕਿੰਨਾ?
ਇਹਦਾ ਬਾਈ ਮਾਲਕਾਂ ਨੇ ਦੂਜਾ ਸੂਆ ਕਿਹਾ, ਹੋ ਸਕਦਾ ਤੀਜੇ ਹੋਵੇ, ਭੈਣ ਭਰਾ ਜਿਹੜਾ ਮਰਜ਼ੀ ਮੰਨ ਲੈਣ।
ਠੀਕ ਹੈ ਜੀ।
ਇਹਨੂੰ ਸੂਈ ਨੂੰ 6 ਦਿਨ ਹੋ ਗਏ ਬਰਾੜਾ।
ਠੀਕ ਆ, ਬੱਚਾ ਕੀ ਹੈ ਜੀ?
ਬੱਚਾ ਇਹਦਾ ਵੀ ਹਾਵੇ ਖੜਾ।
ਜੇਰ ਕੰਪਲੀਟ ਆ ਜੀ?
ਗਾਰੰਟੀ ਆ ਵੀਰੇ ਜੇਰ ਦੀ। ਆ ਜਿਹੜਾ ਬਹਿਣੀ ਵਾਲਾ ਮੂਹਰਲਾ ਥਣ ਆ ਬਰਾੜਾ, ਇਹਦੇ ਚ ਗਿਣਤੀ ਦੀਆਂ 10 ਧਾਰਾਂ ਘੱਟ।
ਠੀਕ ਹੈ।
ਮੂਹਰਲੇ ਨਾਲ ਮੂਹਰਲਾ ਥਣ ਕੋਈ ਵੀ ਚੋ ਲੇ, ਮਗਰਲੇ ਨਾਲ ਮਗਰਲਾ ਚੋ ਲੇ, 10 ਧਾਰਾਂ ਘਟਣੀਆਂ, 11ਵੀਂ ਵੀ ਨਹੀਂ ਘਟਦੀ।
ਠੀਕ ਹੈ।
ਆਪਣਾ ਫਰਜ਼ ਆ ਦੱਸਣਾ। ਠੀਕ ਆ, ਦੂਜੇ ਤਿੰਨਾਂ ਐਨ ਗਾਰੰਟੀ ਆਪਣੀ ਫੁੱਲ।
ਠੀਕ ਆ।
ਠੀਕ ਆ।
ਠੀਕ ਆ।
ਦੁੱਧ ਹੁਣ 12 ਕਿਲੋ ਦੇ ਚੱਲੀ ਜਾਂਦੀ ਆ, ਜਿਹਤੋਂ ਲਈ ਸੀ ਉਹ ਕਹਿੰਦੇ ਵੀ 16 ਕਿਲੋ ਦਿੰਦੀ ਰਹੀ ਆ ਪਿਛਲੇ ਸੂਏ। ਆਪਾਂ ਤਾਂ ਤੈਨੂੰ ਪਤਾ ਵਪਾਰੀ ਕਦੇ ਵੀ ਬਾਹਲੀ ਫੀਡ ਫੂਡ ਵਾਲੇ ਚੱਕਰਾਂ 'ਚ ਨਹੀਂ ਪੈਂਦਾ, ਕੋਈ ਵੀ ਨਹੀਂ ਪਾਉਂਦਾ। ਜੇ ਕੋਈ ਸੇਵਾ ਵਾਲਾ ਘਰ ਲੈ ਗਿਆ, 15-16 ਕਿਲੋ ਦੁੱਧ ਆਰਾਮ ਨਾਲ ਵਹਿੜ ਦੇ ਦੂ, ਭਾਅ ਬਹੁਤ ਲੋਟ।
ਆ ਲੋਟ।
ਜਮਾਂ ਲੋਟ ਭਾਅ ਦੀ ਆ ਬਾਈ।
ਵੱਛੀਆਂ ਵਾਲੇ ਮੁੱਲ 'ਚ।
ਵੱਛੀਆਂ ਵਾਲਾ ਮੁੱਲ ਹੀ ਆ ਜੇ ਜਮਾਂ।
ਤੋਰ ਕੇ ਦਿਖਾ ਦੇ ਪਹਿਲਾਂ ਫੇਰ। 12 ਕਿਲੋ ਦੁੱਧ ਆ। ਇਹ ਪਹਿਲਾਂ ਹੀ ਵੈਸੇ ਹੀ ਥਣ ਘਟ ਗਿਆ ਕਿ ਮਸਟਾਈਟਸ ਵਗੈਰਾ?
ਨਹੀਂ ਨਹੀਂ ਵੀਰੇ, ਪਹਿਲਾਂ ਹੀ ਘੱਟ ਆ।
ਪਹਿਲਾਂ ਹੀ ਘੱਟ।
ਗੱਬਣ ਲਈ ਸੀ, ਗੱਬਣ ਪਾਸ ਹੋ ਗਈ ਉਵੇਂ। ਆਪਾਂ ਹੁਣ ਆਪ ਵੀ ਪਾਸ ਹੀ ਕਰਕੇ ਲਿਆਉਣੇ ਆ। ਗੱਬਣ ਦਾ ਨਹੀਂ ਪਤਾ ਲੱਗਿਆ ਵੀ ਧਾਰਾਂ ਘੱਟ ਆ ਜਾਂ ਕਿਵੇਂ ਆ। ਸੂਈ ਤੋਂ ਬਾਅਦ ਪਤਾ ਲੱਗਿਆ।
ਠੀਕ।
ਹਾਂ, ਆਪਣਾ ਫਰਜ਼ ਆ ਦੱਸ ਕੇ ਦੇਣਾ ਪਸ਼ੂ।
ਠੀਕ ਆ। ਥਣਾਂ ਥੁਣਾਂ ਦੀ ਓਕੇ ਆ ਵੀਰੇ।
ਹਾਂ।
12 ਕਿਲੋ ਦੁੱਧ ਤੁਸੀਂ ਜੋਖ ਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ, ਕੋਈ ਵੀ ਵੀਰ ਇਹਦੀ ਚਵਾਈ ਕਰ ਸਕਦਾ ਜੀ। ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾਈ ਵਾਲਾ, ਫੋੜ ਛਾਂਕ ਇਹਦੇ
ਬਾਈ ਐਡੀ ਵਹਿੜ ਆ, 15-16 ਕਿਲੋ ਦੁੱਧ ਇਹਨੂੰ ਕਹਿੰਦਾ ਵੀ ਕੀ ਆ। ਚੰਗੀ ਸੇਵਾ ਵਾਲਾ ਲੈ ਗਿਆ, ਹੋ ਸਕਦਾ ਵੱਧ ਵੀ ਦੇ ਜੇ।
ਇਹ ਤਾਂ ਗੱਲ ਹੈਗੀ ਆ ਜੀ। ਸੇਵਾ ਸੰਭਾਲ ਦੇ ਸਿਰ ਤੇ, ਪਰ ਦੁੱਧ ਮੱਝਾਂ ਵਰਗਾ ਹੀ ਹੋਊ ਹਨਾ ਬਾਈ ਇਹਦਾ ਵੀ?
ਸੇਵਾ ਦੇ। ਹਾਂਜੀ ਹਾਂਜੀ ਬਾਈ, ਜਮਾਂ ਚਿੱਟਾ ਦੁੱਧ ਆ।
ਠੀਕ ਆ। ਇਹਦੀ ਜਾਇਜ਼ ਜਿਹੀ ਡਿਮਾਂਡ ਜਿਹੜੇ ਲੈਣ ਆਈ ਆ।
ਯਾਰ ਬਾਈ, ਲਈ ਤਾਂ ਮਹਿੰਗੀ ਆ। ਧਾਰਾਂ ਘੱਟ ਕਰਕੇ ਅੱਜ ਆਪਾਂ ਉਹੋ ਜਿਹਾ ਮੁੱਲ ਹੀ ਕਰ ਦੇਣਾ।
ਕਿੰਨਾ?
ਭਕਾਈ ਨਾ ਕਰੇ ਕੋਈ ਭੈਣ ਭਰਾ, 37,000 ਦੀ ਦੇ ਦਾਂਗੇ।
ਮਾਣ ਤਾਣ।
37 ਦਾ ਹੁਣ ਬਰਾੜਾ ਤੈਨੂੰ ਵੀ ਪਤਾ ਕੀ।
ਮਾਣ ਤਾਣ ਕਰਦੇ ਯਾਰ।
ਯਾਰ ਹਾਂ ਨਾ 35 ਦੀ ਦੇ ਦਾਂਗੇ।
35 ਦੀ ਦੇ ਠੀਕ ਆ।
ਹਾਂ।
ਹੁਣ ਨਾ ਕੋਈ ਰੌਲਾ ਪਾਵੇ।
ਬਾ ਹੁਣ ਨਾ ਕੋਈ ਰੌਲਾ ਪਾਵੇ, 2000 ਤੂੰ ਘਟਾ ਗਿਆ।
ਠੀਕ ਆ।
ਹਾਂ ਬਾਈ।
35,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ, ਜਾਇਜ਼ ਡਿਮਾਂਡ ਆ, 12 ਕਿਲੋ ਦੁੱਧ ਬਹੁਤ।
ਹਾਂ ਹਾਂ ਬਾਈ।
ਠੀਕ ਆ। ਬਾਕੀ ਜਿਹਨੂੰ ਵੀ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।